ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ। ਹਿੰਦੁਸਤਾਨ ਵਿੱਚ ਪੰਜਾਬ ਦੀ ਧਰਤੀ ਨੂੰ ਮਹਾ ਪੰਜਾਬ ਦਾ ਮਾਣ ਮਿਲਿਆ। ਪੰਜਾਬ ਦੀ ਧਰਤੀ ਤੇ ਯੋਧੇ, ਪੀਰ, ਪੈਗੰਬਰ ਤੇ ਦਸਾਂ ਗੁਰੂਆਂ ਦਾ ਅਵਤਾਰ ਹੋਇਆ। ਗੁਰੂ ਸਾਹਿਬਾਨਾਂ ਨੇ ਸਮੇਂ-ਸਮੇਂ ਸਿਰ ਭਟਕਦੀ ਹੋਈ ਦੁਨੀਆ ਨੂੰ ਜ਼ਾਲਮਾਂ ਦੇ ਜ਼ੁਲਮ ਤੋਂ ਬਚਾਇਆ ਤੇ ਸੁੱਖ ਦੀ ਜੀਣ ਦਾ ਮਾਰਗ ਦੱਸਿਆ। ਭਾਈ ਗੁਰਦਿੱਤਾ ਜੀ ਦੇ ਵੰਸ਼ ਚੋਂ ਭਾਈ ਰਾਮ ਸਿੰਘ ਦੇ ਵਿਹੜੇ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਮਾਤਾ ਰਾਜ ਕੌਰ ਦੀ ਉਦਰ ਤੋਂ 13/8/1716 ਨੂੰ ਜਲੰਧਰ ਨੇੜੇ ਪਿੰਡ ਕਰਤਾਰਪੁਰ ਵਿੱਚ ਹੋਇਆ। ਆਪ ਜੀ ਦੇ ਮਾਤਾ ਤੇ ਪਿਤਾ ਨੇ ਆਪ ਜੀ ਦਾ ਨਾਮ ਵਡਭਾਗ ਸਿੰਘ ਰੱਖਿਆ। ਚੰਦ ਪ੍ਰਕਾਸ਼ ਹੋਇਆ ਤੇ ਆਕਾਸ਼ ਤੋਂ ਅੰਮ੍ਰਿਤ ਬੂੰਦਾਂ ਦੀ ਵਰਖਾ ਹੋਈ ਤੇ ਤਿੰਨਾਂ ਲੋਕਾਂ ਵਿੱਚ ਜੈ ਜੈਕਾਰ ਹੋਈ। ਬਾਬਾ ਵਡਭਾਗ ਸਿੰਘ ਜੀ ਬਚਪਨ ਤੋਂ ਹੀ ਗੁਰਬਾਣੀ ਨਾਲ ਜੁੜ ਗਏ। ਆਪ ਸਵੇਰੇ ਸ਼ਾਮ ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ।
क्या?